ਕਿੱਥੇ ਆ ਭਾਈ ਤੁਹਾਡਾ ਭਗਵੰਤ ਮਾਨ? ਮੈਂ ਜਿੱਦਣ ਅੜਤਾਲੀ ਘੰਟੇ ਦਾ ਅਲਟੀਮੇਟਮ ਦਿੱਤਾ ਸੀ ਉੱਪਰ ਖਾਤਰ, ਉਦਣ ਤੋਂ ਬਾਅਦ ਅੱਜ ਛੇਵਾਂ ਦਿਨ ਆ ਭਗਵੰਤ ਮਾਨ ਭਗੌੜਾ ਭੱਜਿਆ ਉਹਦੇ ਤੋਂ। ਅੱਜ ਆਖਰੀ ਦਿਨ ਵੀ ਜਦੋਂ ਸਭ ਨੇ ਸਭ ਕੁਝ ਜ਼ੋਰ ਲਾਤਾ, ਭਗਵੰਤ ਮਾਨ ਸਾਹਿਬ ਕਿੱਥੇ, ਕਿਹਨੇ ਕਿਡਨੈਪ ਕਰ ਲਿਆ, ਕਿੱਥੇ ਚਲੇ ਗਏ? ਦਿਖਾਓ ਤਾਂ ਸਹੀ ਵੀ ਕਿਹੜੇ ਜ- ਸੂਬੇ 'ਚ ਆ, ਕਿਹੜੀ ਜਗ੍ਹਾ, ਬੋਲੋ ਤਾਂ ਸਹੀ। ਇਸ ਕਰਕੇ ਭਗਵੰਤ ਮਾਨ ਸਾਹਿਬ ਅੱਜ ਆਖਰੀ ਜਦੋਂ ਸਭ ਨੇ ਆਪਣਾ ਆਪਣਾ ਜ਼ੋਰ ਚੁੱਕਿਆ ਹੈ, ਭਗਵੰਤ ਮਾਨ ਆਪਣੇ ਸੂਬੇ ਦਾ ਮੁੱਖ ਮੰਤਰੀ ਪੰਜਾਬ ਚੋਂ ਗਾਇਬ, ਉਹਨੂੰ ਲੱਭਣਾ ਵੀ ਬੜਾ ਜ਼ਰੂਰੀ ਹੈ। ਫਿਕਰ ਵਾਲੀ ਗੱਲ ਇਹ ਵੀ ਹੋ। ਇੱਕ ਗੱਲ ਮੈਂ ਸੁਨੇਹਾ ਪਹਿਲਾਂ ਸੰਜੀਵ ਅਰੋੜਾ ਜੀ, ਸੰਜੀਵ ਅਰੋੜਾ ਜੀ, ਤੁਸੀਂ ਆਪਣੇ ਆਪ ਨੂੰ, ਤੁਹਾਡੀ ਪਾਰਟੀ ਇਹ ਕਹਿੰਦੀ ਹੈ ਵੀ ਸਾਡੇ ਜਿੱਡਾ ਇਮਾਨਦਾਰ ਕੋਈ ਨਹੀਂ, ਤੇ ਸੰਜੀਵ ਅਰੋੜਾ ਜੀ ਤਾਂ ਗੱਲਾਂ ਹੀ ਬਹੁਤ ਵੱਡੀਆਂ ਕਰਦੇ। ਸੰਜੀਵ ਅਰੋੜਾ ਜੀ, ਜੇ ਤੁਸੀਂ, ਮੈਂ ਤੁਹਾਨੂੰ ਚੈਲੰਜ ਕਰਦਾ ਰੱਬ ਤੋਂ ਡਰ ਕੇ, ਜੇ ਤੁਸੀਂ ਸੱਚੇ ਹੋ, ਜਿਹੜੀ ਮੈਂ ਗੱਲ ਕਹਿਣ ਲੱਗਿਆ, ਜੇ ਤੁਸੀਂ ਸੱਚੇ ਹੋ ਤਾਂ ਜਿਹੜੇ ਕਿਸੇ ਵੀ ਕਿਸੇ ਧਰਮ ਨੂੰ ਮੰਨਦੇ ਹੋ, ਗੁਰੂ ਨੂੰ ਮੰਨਦੇ ਹੋ, ਮੈਂ ਇਹ ਨਹੀਂ ਕਹੂੰਗਾ ਆਪਣੇ ਬੱਚਿਆਂ ਦੇ ਸਿਰ ਤੇ ਨਹੀਂ, ਕਿਸੇ ਧਰਮ ਨੂੰ ਆ ਕੇ ਵੀਡੀਓ ਬਣਾ ਕੇ ਇਹ ਗੱਲ ਕਹੋ ਵੀ ਮੈਂ ਇਸ ਇਲੈਕਸ਼ਨ 'ਚ ਇੱਕ ਰੁਪਈਆ ਵੀ ਜਿਹੜਾ ਹੈ, ਇੱਕ ਰੁਪਈਆ ਵੀ ਮੈਂ ਕਿਸੇ ਨੂੰ ਵੰਡ ਨਹੀਂ ਰਿਹਾ। ਮੈਂ ਤੁਹਾਨੂੰ ਦੋ ਘੰਟੇ ਪਹਿਲਾਂ ਦੀ ਗੱਲ ਦੱਸਦਾ, ਦੋ ਘੰਟੇ ਪਹਿਲਾਂ ਸਾਰੇ ਇਹਨਾਂ ਦੇ ਐਮਐਲਏ, ਸਾਰੇ ਇਹਨਾਂ ਦੇ ਚੇਅਰਮੈਨ, ਜਿਸ ਤਰੀਕੇ ਦਾ ਉਹਦਾ ਕੰਮ, ਹਰ ਬੰਦੇ ਨੂੰ ਸੰਜੀਵ ਅਰੋੜਾ ਜੀ ਨੇ ਪੈਸੇ ਵੰਡੇ ਨੇ। ਹਰ ਐਮਐਲਏ ਨੇ ਆਪਣੀ ਲਿਸਟ ਬਣਾ ਕੇ ਦਫ਼ਤਰ 'ਚ ਬਹਿ ਕੇ, ਮੈਂ ਇਹ ਨਹੀਂ ਕਿ ਦਫ਼ਤਰ 'ਚ, ਆਫਿਸ 'ਚ ਬਹਿ ਕੇ, ਦੋ ਘੰਟੇ ਪਹਿਲਾਂ ਦੀ ਗੱਲ, ਹਰ ਐਮਐਲਏ ਨੂੰ ਪੰਜਾਹ ਪੰਜਾਹ ਲੱਖ, ਪੱਚੀ ਪੱਚੀ ਲੱਖ ਇਹ ਡਿਸਟ੍ਰੀਬਿਊਟ ਜਿਹੜਾ ਏ, ਇਹ ਪੈਸਾ ਹੋ ਚੁੱਕਿਆ ਏ, ਤੁਸੀਂ ਕੀਤਾ ਏ। ਹੁਣ ਮੈਂ ਇਹ ਗੱਲ ਕਹੂੰਗਾ ਵੀ ਜੇ ਤੁਸੀਂ ਇਹ ਗੱਲ ਕਹੋ, ਜੇ ਤੁਹਾਡੇ 'ਚ ਹਿੰਮਤ ਆ ਕੇ ਕਹੋ, ਆਪਣੇ ਧਰਮ ਦੇ, ਆਪਣੇ ਗੁਰੂ ਦੇ ਨਾਂ ਤੇ ਇਹ ਗੱਲ ਕਹੋ। ਪਰ ਮੈਂ ਇੱਕ ਬੇਨਤੀ ਹੋਰ ਕਹਿਣਾ, ਇਹ ਸਭ ਤੋਂ ਵੱਡੇ ਚੋਰ ਠੱਗ ਨੇ। ਜੇ ਤੁਹਾਨੂੰ ਵਿਸ਼ਵਾਸ ਆ ਆਪਣੇ ਕੰਮ ਤੇ, ਤੁਸੀਂ ਕਿਸੇ ਅੱਜ ਤੁਸੀਂ ਇਸ ਲੈਵਲ ਤੇ ਡਿੱਗ ਗਏ, ਤੁਸੀਂ ਕਹਿੰਦੇ ਹੋ ਐਜੂਕੇਸ਼ਨ, ਪੜ੍ਹਾਈ ਦੀ ਕ੍ਰਾਂਤੀ ਲਿਆਂਦੀ, ਅੱਜ ਤੁਸੀਂ ਉਸ ਐਜੂਕੇਸ਼ਨ ਅੱਗੇ ਤੁਸੀਂ ਸ਼ਰਾਬਾਂ ਵੰਡਦੇ ਹੋ, ਸੂਟ ਵੰਡਦੇ ਹੋ। ਅੱਜ ਤੁਸੀਂ ਬੱਚਿਆਂ ਬੱਚਿਆਂ ਦੇ ਨਾਂ ਤੇ ਵੀ ਤੁਸੀਂ ਇਹ ਕੰਮ ਸ਼ੁਰੂ ਕਰਤਾ। ਤੁਸੀਂ ਹਰ ਬੱਚੇ ਨੂੰ ਇੱਕ ਸਕੂਲ ਬੈਗ ਭੇਜ ਰਹੇ ਹੋ, ਤੁਸੀਂ ਉਹਨੂੰ ਜਿਓਮੈਟਰੀ ਬਾਕਸ ਭੇਜ ਰਹੇ ਹੋ।
ਤੁਸੀਂ ਇਹ ਇਹ ਮਾਂ ਤੇ ਉਹ ਪਿਓ ਕੀ ਦੱਸੂਗਾ ਵੀ ਕਿੱਥੋਂ ਆਇਆ, ਕਿਉਂ ਆਇਆ? ਕੀ ਇੱਕ ਬੈਗ ਹੋਊਗਾ, ਪੰਜ ਸੌ ਰੁਪਏ ਦਾ ਬੈਗ ਹੋਊਗਾ ਜਿਹੜਾ ਤੁਸੀਂ ਬੱਚਿਆਂ ਨੂੰ ਬੁੱਕਸ ਲਈ ਭੇਜ ਰਹੇ ਹੋ। ਕੀ ਹੋਊਗਾ ਇੱਕ ਜਿਓਮੈਟਰੀ ਬਾਕਸ ਸੌ ਡੇਢ ਸੌ ਰੁਪਏ ਦਾ ਹੋਊਗਾ। ਤੁਹਾਨੂੰ ਸ਼ਰਮ ਆਊਗੀ ਤੁਸੀਂ ਬੱਚਿਆਂ ਤੱਕ ਵੀ ਆ ਕੇ ਤੁਸੀਂ ਇਹ ਕੰਮ ਕਰਨਾ? ਸੋਚੋ, ਅਕਲ ਤੇ ਹੱਥ ਮਾਰੋ ਵੀ ਕਿੱਧਰ ਨੂੰ ਅਗਲੀ ਪੀੜ੍ਹੀ ਵੀ ਤੁਸੀਂ ਕਰਪਟ ਕਰਨ ਲੱਗੇ ਹੋਣੀ। ਉਹਨਾਂ ਦੇ ਮਨ 'ਚ ਇਹ ਮੁਫਤ ਦੀਆਂ ਚੀਜ਼ਾਂ ਜਿਹੜੀਆਂ ਤੁਸੀਂ ਵੰਡਣ ਲੱਗ ਗਏ। ਇੰਨੇ ਸ਼ਰਮ ਨੇ ਆਪਣੀ ਮੋਹਰ ਲਾਈ ਹੋਈ ਆ ਵੀ ਇਹ ਸੰਜੀਵ ਅਰੋੜਾ ਜੀ ਵੱਲੋਂ ਆ ਰਿਹਾ। ਇਸ ਕਰਕੇ ਡਰਾਇੰਗ ਬੁੱਕਸ ਆ, ਜਿਹੜੇ ਕਲਰ ਆ ਆ ਆ ਚੀਜ਼ਾਂ ਸਾਰੀਆਂ ਆਹ ਸਾਡੀਆਂ ਤੁਹਾਡੀਆਂ ਸਾਰੇ ਪਾਸੇ ਫੜੀਆਂ ਗਈਆਂ ਜਿਹੜੀਆਂ ਤੁਸੀਂ ਵੰਡ ਰਹੇ ਹੋ ਇਸ। ਆ ਦੇਖੋ, ਹਰੇਕ ਨੂੰ ਸੂਟ, ਬੈਗ, ਸਕੈਚ ਪੈਨ, ਪੈਨਸਿਲਾਂ, ਸਾਰਾ ਕੰਮ ਹੀ ਸ਼ੁਰੂ। ਤੇ ਤੁਸੀਂ, ਮੈਂ ਆਪਣੇ ਵਰਕਰਾਂ ਨੂੰ ਕਹਿਣਾ ਚਾਹੁੰਦਾ, ਇੱਕ ਮਿੰਟ ਦੇ ਵਿੱਚ ਵਿੱਚ ਆਫਿਸ ਫੋਨ ਕਰੋ, ਇੰਚਾਰਜਸ ਨੂੰ ਫੋਨ ਕਰੋ, ਕਿਉਂਕਿ ਅੱਜ ਦੀ ਰਾਤ ਤੇ ਕੱਲ ਦੀ ਇਹੀ ਕੰਮ ਕਰਨਾ ਇਹਨਾਂ ਨੇ। ਘਰ ਘਰ ਪੈਸੇ, ਘਰ ਘਰ ਸ਼ਰਾਬ, ਇਹਨਾਂ ਦੇ ਐਮਐਲਏ ਉਹਨਾਂ ਦੇ ਨਾਲ ਸਿਕਿਉਰਿਟੀ ਗਨਮੈਨ ਨਾਲ ਨੇ, ਹਰ ਘਰ ਦੇ ਵਿੱਚ ਇਹ ਚੀਜ਼ਾਂ ਇਹ ਪਹੁੰਚਾ ਰਹੇ ਆ। ਇਹਨਾਂ ਨੂੰ ਸ਼ਰਮ? ਦੂਜੇ ਪਾਸੇ ਕਹਿੰਦੇ ਆ ਵੀ ਅਸੀਂ ਨਸ਼ੇ ਦੇ ਖਿਲਾਫ ਲੜਾਈ ਲੜ ਰਹੇ ਹਾਂ। ਅੱਜ ਸਾਰਿਆਂ ਨਾਲੋਂ ਵੱਧ ਸ਼ਰਾਬ ਤੇ ਨਸ਼ਾ ਇਸ ਵੇਲੇ ਵੈਸਟ ਕੰਸਟੀਚੁਐਂਸੀ ਚ ਆਇਆ ਹੁਣ ਲੁਧਿਆਣੇ, ਤੇ ਵੰਡਣ ਦਾ ਕੰਮ ਤੁਸੀਂ ਐਮਐਲਏ ਕਰ ਰਹੇ ਹੋ। ਬਾਜ ਆ ਜਾਓ ਤੁਸੀਂ ਇਸ ਕੰਮ ਨੂੰ। ਤੇ ਇਸ ਕਰਕੇ ਸਾਡਾ ਵਰਕਰ, ਤੁਸੀਂ ਚਾਹੇ ਮੂਹਰੇ ਨਾ ਆਓ, ਸਾਨੂੰ ਦੱਸੋ, ਅਸੀਂ ਪਹੁੰਚਾਂਗੇ। ਜਿੱਥੇ ਵੀ ਐਮਐਲਏ ਜਿਹੜੇ ਇਹਨਾਂ ਦੇ ਨੇ ਹੁਣ ਲੈ ਕੇ ਗਏ ਹੈੱਡ ਆਫਿਸ, ਕਿਉਂਕਿ ਡਿਸਟ੍ਰੀਬਿਊਟ ਕਰਨ ਨੂੰ ਅੱਗੇ ਪੈਸਾ ਹਰ ਵਾਰਡ 'ਚ ਜਾਏਗਾ, ਹਰ ਮੰਡਲ 'ਚ ਜਾਏਗਾ, ਹਰ ਬੂਥ ਤੇ ਜਾਏਗਾ। ਉੱਥੇ ਦੇਖੋ ਪੈਸਾ ਕਿਹਦੇ ਘਰ 'ਚ ਜਾ ਰਿਹਾ, ਸ਼ਰਾਬ ਕਿਹਦੇ ਘਰ 'ਚ ਜਾ ਰਿਹਾ। ਕੈਮਰੇ ਲੱਗੇ ਹੋਏ ਅੱਜ ਕੱਲ੍ਹ, ਸਾਰੇ ਕੈਮਰੇ ਲੱਗੇ ਆ ਘਰਾਂ ਦੇ, ਫੋਕਸ ਕਰਾਓ ਕੈਮਰਿਆਂ ਨੂੰ ਵੀ ਇੱਕਦਮ ਕੋਈ ਗੱਡੀ ਆਉਂਦੀ ਹੈ ਤੁਹਾਡੇ ਏਰੀਏ 'ਚ, ਪਤਾ ਲੱਗ ਜੂ ਵੀ ਕਿੱਥੇ ਸ਼ਰਾਬ ਲਾ ਰਹੀ ਹੈ, ਕਿੱਥੇ ਉਹ ਪੈਸੇ ਮੰਗਦੇ। ਅੱਜ ਕੱਲ੍ਹ ਇਹ ਨਹੀਂਗਾ ਕੋਈ ਵੀ ਕਿਸੇ ਨੂੰ ਪਤਾ ਨਹੀਂ ਲੱਗੂ। ਹਰ ਦੇ ਕੈਮਰੇ ਜਿਹੜੇ ਆ ਉਹ ਆਪਣੇ ਕੈਮਰਿਆਂ ਦੇ ਵਿੱਚ ਜਿਹੜਾ ਮੋਨੀਟਰ ਕਰਨ ਵਾਲੇ ਜਿਹੜੇ ਤੁਹਾਡੇ ਸਕਰੀਨਸ ਨੇ, ਉਹਨਾਂ ਦੇ ਉੱਤੇ ਨਿਗਾਹ ਰੱਖੋ ਸਾਰੇ ਵੀ ਕਿਹੜੀ ਗੱਡੀ ਨਿਕਲ ਰਹੀ ਹੈ ਬਾਹਰ ਦੀ, ਕਿਹੜੇ ਇਹ ਸ਼ਰਾਬ ਤੇ ਪੈਸਾ ਤੇ ਸੂਟ ਤੇ ਕੁਝ ਵੰਡਣ ਆ ਰਹੇ ਨੇ। ਇਹਨਾਂ ਨੂੰ ਰੰਗੇ ਹੱਥੀਂ ਫੜੋ। ਇਹ ਕੰਮ ਅਰੋੜਾ ਸਾਹਿਬ ਕਰਨ ਲੱਗਿਆ, ਜਿਹੜੀਆਂ ਗੱਲਾਂ ਕਰਦੇ ਆ ਬਹੁਤ ਸਿਆਣੀਆਂ ਸਿਆਣੀਆਂ ਕੇਜਰੀਵਾਲ ਸਾਹਿਬ ਕਰਨੀ। ਅੱਜ ਅੱਜ ਤੁਸੀਂ ਵੇਖੋ, ਮੈਂ ਤੁਹਾਨੂੰ ਫੋਟੋ ਦਿਖਾਉਂਦਾ। ਅੱਜ ਰੋਡ ਸ਼ੋਅ ਚੱਲ ਰਿਹਾ, ਹਰ ਪਾਰਟੀ ਦਾ ਰੋਡ ਸ਼ੋਅ ਅਸੀਂ ਵੀ ਸਾਹਮਣੇ ਕੀਤਾ ਆਪਾਂ ਕੱਲ੍ਹ। ਇੱਧਰ ਪ੍ਰਧਾਨ ਜਾਖੜ ਸਾਹਿਬ ਸੀ, ਇੱਧਰ ਸਾਡੇ ਅਨੁਰਾਗ ਠਾਕੁਰ ਸੀ, ਪਰਲੇ ਪਾਸੇ ਮੈਂ ਖੜਾ ਸੀ ਤੇ ਵਿਚਾਲੇ ਕੌਣ ਸੀ? ਜੀਵਨ ਗੁਪਤਾ ਜੀ, ਜਿਹੜੇ ਸਾਡੇ ਕੈਂਡੀਡੇਟ ਨੇ। ਆ ਰੋਡ ਸ਼ੋਅ ਇਹਨਾਂ ਦਾ ਚੱਲ ਰਿਹਾ।
ਮੂਹਰੇ ਕੌਣ ਆ?
ਸਿਸੋਦੀਆ।
ਮੂਹਰੇ ਕੌਣ ਆ ਤੇ ਕੈਂਡੀਡੇਟ। ਇੱਥੋਂ ਪਤਾ ਲੱਗਦਾ ਵੀ ਰਾਜ ਸਭਾ ਦੀ ਸੀਟ, ਰਾਜ ਸਭਾ ਦੀ ਜਿਹਨੇ ਸੀਟ ਦਾ ਇਹਨਾਂ ਨੂੰ ਕਾਹਲੀ ਲੱਗੀ ਆ ਦਿੱਲੀ ਵਾਲੇ ਦਿੱਲੀ ਵਾਲੇ ਨੂੰ, ਤੇ ਉਹ ਉਹ ਪਿੱਛੇ ਲੁਕਿਆ ਬੈਠਾ ਹੈ ਵੀ ਮੈਨੂੰ ਬਚਾਓ। ਜਿਹੜਾ ਕੈਂਡੀਡੇਟ ਆ ਉਹ ਲੁਕਿਆ ਬੈਠਾ, ਬਚਾਓ ਮੈਨੂੰ, ਮੇਰੇ ਕੇ ਰਾਜ ਸਭਾ ਬਚਾਓ। ਪਰ ਇਹਨਾਂ ਨੂੰ ਇਹ ਕਾਹਲੀ ਲੱਗੀ ਹੋਈ ਆ। ਅੱਜ ਹਰ ਜਿਹੜੀ ਵੀ ਮੀਡੀਆ ਤੇ ਚੱਲ ਰਹੀ ਆ ਫੋਟੋ ਤੁਸੀਂ ਦੇਖਦੇ ਹੋ, ਉਹਦੇ ਵਿੱਚ ਦਿੱਲੀ ਵਾਲਾ ਤੁਹਾਨੂੰ ਸਿਸੋਦੀਆ ਮਿਲੂ। ਹਜੇ ਵੀ ਜੇ ਕੋਈ ਤੁਹਾਨੂੰ ਇਹ ਸਮਝ ਨਹੀਂ ਆਉਂਦਾ, ਪਤਾ ਨਹੀਂ ਲੱਗਦਾ, ਤਾਂ ਫੇਰ ਭਾਈ ਕੀਤਾ ਕੁਛ ਨਹੀਂ ਜਾ ਸਕਦਾ। ਜੇ ਆਪਾਂ ਆਪ ਹੀ ਆਪਣੇ ਬੱਚਿਆਂ ਨੂੰ ਨਸ਼ੇ, ਸ਼ਰਾਬ, ਬੇਰੋਜ਼ਗਾਰੀ ਜੇ ਸਿੱਟਣਾ ਹੈ ਤਾਂ ਫੇਰ ਕੋਈ ਬਚਾਅ ਕਰ ਨਹੀਂ ਸਕਦਾ। ਇਸ ਕਰਕੇ ਆਪਣੀ ਵੋਟ ਹੈ ਜਿਹੜੀ ਉਹ ਨਰਿੰਦਰ ਮੋਦੀ ਜੀ ਦੇ, ਜਿਨ੍ਹਾਂ ਦੇ ਕਰਕੇ ਅੱਜ ਬਾਈ ਸਟੇਟਾਂ ਚੱਲ ਰਹੀਆਂ ਤੇ ਆਪਾਂ ਪੰਜਾਬ ਦੇ ਵਿੱਚ।